ਕੱਲ ਕੰਮ ਤੇ ਆਪਣਾ ਹੋ ਗਿਆ ਈ, ਪਰ ਨਾ ਉਹਨੇ ਮੇਰਾ ਮੂੰਹ ਵੇਖ ਲਿਆ ਯਾਰ, ਹੁਣ ਕੀ ਕਰੂੰਗਾ?
ਹੂੰ। ਜਿਹੜੇ ਹਿਸਾਬ ਨਾਲ ਤੂੰ ਇੱਟ ਮਾਰੀ, ਉਹਨੂੰ ਕਿਹੜਾ ਪਤਾ ਲੱਗਣਾ ਹੋਸ ਕਿਹੜੀ ਹੋਣੀ ਉਹਨੂੰ।
ਚਾ ਗੱਲ ਤੇ ਵਾਕਈ ਗੱਲ ਤੇਰੀ ਸਹੀ ਹੋ ਹੈਨਾ, ਪਰ ਹੁਣ ਇਦਾਂ ਕਰੀਏ, ਹੁਣ ਆਪਾਂ ਨਿਕਲੀਏ ਦਵਾ ਦਵ, ਕੋਈ ਆਪਾਂ ਨੂੰ ਵੇਖ ਨਾ ਲਵੇ ਹੈਨਾ।
ਹੂੰ। ਆਹ ਕੋਈ ਵੇਖ, ਚੱਲ ਚੱਲ।
ਚੱਲ ਚੱਲ ਫੜ ਫੜ ਦਵਾ ਦਵ ਨਿਕਲੀਏ ਹੁਣ। ਖਲੋਤਾ ਰਹਿਣ ਦੇ ਮੋਟਰਸਾਈਕਲ ਦਾ ਇੱਥੇ ਹੀ।
ਵੇਖ ਲੋ ਇਹਨਾਂ ਦੇ ਕੰਮ, ਹੁਣੇ ਕਹਿੰਦੇ ਰੋਟੀ ਲੈ ਕੇ ਆ, ਨਾ ਮੈਨੂੰ ਦੱਸਿਆ ਨਾ ਪੁੱਛਿਆ। ਹਸਬੈਂਡ ਵਾਈਫ ਦਾ ਰਿਸ਼ਤਾ ਵਾ, ਇਹ ਵੀ ਤੇ ਦੱਸ ਕੇ ਜਾ ਸਕਦੇ ਸੀ ਨਾ ਵੀ ਗੁਰਮੀਤ ਮੈਂ ਫਲਾਣੇ ਕੰਮ ਚੱਲਾਂ ਵਾਂ, ਤੇ ਮੈਨੂੰ ਵੀ ਨਾ ਇੰਨੀ ਤਕਲੀਫ ਹੁੰਦੀ। ਮੇਰੇ ਨਾਲ ਤੇ ਕੋਈ ਇਹਨਾਂ ਦੀ ਸਲਾਹ ਹੀ ਨਹੀਂ ਹੁੰਦੀ। ਜਦੋਂ ਇਹਨਾਂ ਨੇ ਵਿਆਹ ਕਰਾਉਣਾ ਸੀ ਉਦੋਂ ਇਹ ਕੁਝ ਹੋਰ ਸੀ ਤੇ ਹੁਣ ਹੋਰ ਹੀ ਇਹਨਾਂ ਦਾ ਰੂਪ ਵੇਖਣ ਡਈ ਆ ਮੈਂ। ਕੀ ਕਰਾਂ ਮੈਂ, ਬੜੀ ਪਰੇਸ਼ਾਨ ਹੋ ਗਈ। ਅੱਜ ਮੈਂ ਵੀ ਪੁੱਛ ਕੇ ਰਹਿਣਾ ਵੀ ਕਿਹੜੇ ਕੰਮ ਗਏ ਹੋ ਤੁਸੀਂ।
ਨਹੀਂ, ਕੀ ਬੁੜਬੁੜ ਕਰਨ ਡਈ?
ਕੁਛ ਨਹੀਂ ਮੰਮੀ ਜੀ, ਬੁੜ ਬੁੜ ਮੈਂ ਕੀ ਕਰਨਾ ਵਾ।
ਰੋਟੀ ਦਿੱਤੀ ਮੁੰਡੇ ਨੂੰ?
ਮੰਮੀ ਰੋਟੀ ਮੈਂ ਤਾਂ ਫੜਾਉਂਦੀ ਨਾ ਜੇ ਉਹ ਘਰ ਰੁਕਦੇ ਤੇ।
ਗੱਲ ਸੁਣ ਮੇਰੀ, ਉਹਨੂੰ ਸੌ ਕੰਮ ਵਾ, ਮੁੰਡੇ ਦੇ ਵੱਡੇ ਦੇ ਵੀ ਕੰਮ ਜਿਹੜੇ ਉਹ ਕਰਦਾ ਸੀ ਉਹਨੂੰ ਉਹ ਕਰਨੇ ਪੈਣ ਡਏ ਆ। ਪੈਲੀ ਬੰਨੇ ਵੱਲ ਵੇਖਣਾ ਹੁੰਦਾ ਵਾ, ਟਾਈਮ ਨਾਲ ਉਹਨੂੰ ਰੋਟੀ ਤੇ ਫੜਾ ਦਿਆ ਕਰ ਤੂੰ।
ਮੰਮੀ ਜੀ ਹੁਣੇ ਤੇ ਅਜੇ ਆਏ ਸੀ, ਆਉਂਦਿਆਂ ਸਾਰ ਮੈਨੂੰ ਕਹਿੰਦੇ ਰੋਟੀ ਲਿਆ। ਮੈਂ ਹਜੇ ਕਮਰੇ ਚੋਂ ਬਾਹਰ ਆਈ ਆ, ਸਬਜ਼ੀ ਗਰਮ ਧਰੀ ਆ। ਮੰਮੀ ਉਸੇ ਵੇਲੇ ਪਾਈ ਜੁੱਤੀ ਤੇ ਭੱਜ ਗਏ। ਮੈਂ ਤੇ ਪਿੱਛੋਂ ਪੁੱਛਦੀ ਰਹਿ ਗਈ ਆ ਵੀ ਤੁਸੀਂ ਕਿੱਥੇ ਚੱਲੇ ਹੋ। ਮੰਮੀ ਕੁਛ ਨੀ ਦੱਸਿਆ, ਮੈਨੂੰ ਕੰਮ ਮੈਨੂੰ ਕੰਮ।
ਤੇ ਕੰਮ ਕੋਈ ਹੋਊਗਾ ਤੇ ਗਿਆ ਵਾ ਤਾਂ ਹੀ ਭੱਜਾ ਗਿਆ। ਖਰਿਆ ਕੋਈ ਬੰਦਾ ਕੰਮ ਕੁਮ ਵਾਲਾ ਆ ਗਿਆ ਹੋਵੇ ਤੇ ਉਹਦਾ ਇਰਾਦਾ ਹੋਣਾ ਵੀ ਮੈਂ ਚੱਲ ਕੰਮ ਕੁਮ ਬਾਹਰ ਪੈਲੀ ਦਾ ਕਰਵਾ ਲਾਂ।
ਮੰਮੀ ਜੀ ਕੰਮ ਦੀ ਤੇ ਕੋਈ ਗੱਲ ਨਹੀਂ, ਜਾਂਦਾ ਜਾਂਦਾ ਬੰਦਾ ਇਹ ਤੇ ਕਹਿ ਸਕਦਾ ਨਾ ਵੀ ਮੈਂ ਫਲਾਣੇ ਕੰਮ ਚੱਲਿਆ ਮੈਂ ਇੰਨੀ ਦੇਰ ਚ ਆ ਜਾਊਂਗਾ। ਉੱਥੇ ਕਿਹੜਾ ਮੰਮੀ ਪੈਲੀਆਂ 'ਚ ਮਸ਼ੀਨ ਲੱਗੀ ਸੀ ਵੀ ਜਿਹੜਾ ਇਹਨਾਂ ਨੇ ਛੇਤੀ ਜਾਣਾ, ਦਾਣੇ ਉੱਥੇ ਪਾਉਣੇ ਆ ਟਰਾਲੀ 'ਚ। ਮੰਮੀ ਇਦਾਂ ਤੇ ਨਹੀਂ ਨਾ ਹੁੰਦਾ।
ਨਹੀਂ ਤੁਹਾਨੂੰ ਤੇ ਕਿਤੇ ਗੱਲ ਕਰਨੀ ਕਿਤੇ ਪਚਾਨਵੇਂ ਦਾ ਕਟਾ, ਤੁਸੀਂ ਤੇ ਸਿਰ ਖਾ ਲੈਂਦੀਆਂ ਗਾੜੀਆਂ। ਜੇ ਉਹ ਵੱਡੀ ਹੋ ਤੇ ਵੱਡੀ, ਉਹ ਗੱਲ ਉਹਨੂੰ ਵੇਖਣਾ ਨਹੀਂ ਚਾਹੁੰਦੀ, ਜੇ ਤੂੰ ਆ ਤੇ ਤੂੰ ਨੀ ਉਹਨੂੰ ਵੇਖਣਾ ਚਾਹੁੰਦੀ।
ਮੰਮੀ ਦੀਦੀ ਤੇ ਕੁਛ ਵੀ ਨਹੀਂ ਕਹਿੰਦੇ, ਦੀਦੀ ਨੇ ਤੇ ਕੁਛ ਆਖਿਆ ਹੀ ਨਹੀਂ ਉਹਨਾਂ ਨੂੰ।
ਨਾ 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 ਦੀਦੀ ਕਹਿੰਦੀ ਨਾ ਤੂੰ ਕਹਿੰਦੀ ਆ, ਤੁਸੀਂ ਤੇ ਚੰਗੀਆਂ ਜੇ ਤੇ ਮਾੜੇ ਤਾਂ ਅਸੀਂ ਆ।
ਮੰਮੀ ਮੈਂ ਉਹਨਾਂ ਨੂੰ ਕੀ ਕਹਿੰਦੀ ਆ, ਹਮੇਸ਼ਾ ਜਦੋਂ ਵੀ ਕੋਈ ਗੱਲ ਹੁੰਦੀ ਆ, ਗਲਤੀ ਚਾਹੇ ਆਪਣੀ ਹੋਵੇ ਤੇ ਫੜ ਕੇ ਮੇਰੇ ਸੱਟਾਂ ਪੇਟਾਂ ਲਾਉਣ ਲੱਗ ਜਾਂਦੇ ਨੇ।
ਅੱਛਾ, ਤੂੰ ਤਾਂ ਕੋਈ ਗਲਤੀ ਕਰਦੀ ਨਹੀਂ ਨਾ, ਵਾਕਈ ਸਹੀ ਗੱਲ ਵਾ, ਤੁਸੀਂ ਗਲਤੀ ਕਰਦੀਆਂ ਹੀ ਨਹੀਂ, ਸ਼ਦਾਈ ਤਾਂ ਅਸੀਂ ਆ ਜਿਹੜੇ ਅਸੀਂ ਗਲਤੀਆਂ ਕਰਦੇ ਆ।
ਮੰਮੀ ਹੁਣ ਤੁਸੀਂ ਮੈਨੂੰ ਦੱਸ ਦਿਓ, ਚੱਲ ਤੁਸੀਂ ਮੰਮੀ ਨਹੀਂ ਕੁਛ ਨਹੀਂ, ਇਨਸਾਨੀਅਤ ਦੇ ਨਾਤੇ ਦੱਸ ਦਿਓ ਕਿ ਮੈਂ ਕਿੰਨੀਆਂ ਕੁ ਗਲਤੀਆਂ ਕਰਦੀ ਹਾਂ।
ਤਾਂ ਹੁਣ ਗਲਤੀ ਨਹੀਂ, ਰੋਟੀ ਮੰਗਣ ਡਿਆ ਤੂੰ ਪਾ ਕੇ ਨਹੀਂ ਫੜਾਈ ਇਹਨੂੰ।
ਮੰਮੀ ਜੀ ਮੈਂ ਕਹਿਣ ਕੀ ਡਈ, ਮੈਂ ਤਾਂ ਸਬਜ਼ੀ ਰੱਖੀ ਚੁੱਲ੍ਹੇ ਤੇ, ਉਹਨਾਂ ਨੇ ਮੇਰੀ ਰੋਟੀ ਡੀਕੀ ਹੋਵੇ ਪੰਜ ਮਿੰਟ ਵੀ ਤੇ ਤਾਂ ਤੇ ਆਖੋ ਨਾ।
ਤੇਰਾ ਵੀ ਫਰਜ਼ ਬਣਦਾ ਵੀ ਜੋ ਬਾਹਰੋਂ ਕੰਮ ਧੰਦਾ ਕਰਕੇ ਆਇਆ ਤੇ ਮੈਨੂੰ ਰੋਟੀ ਉਸ ਵੇਲੇ ਫੜਾ, ਮੰਗਣ ਦਾ ਠੇਕਾ ਤਾਂ ਰੋਟੀ ਮੰਗੇ ਤੇ ਦੇਣੀ ਹੈ।
ਹਾਏ ਮੰਮੀ, ਜੇ ਮੈਂ ਉਹਨਾਂ ਦੇ ਓਦਾਂ ਹੀ ਰੋਟੀ ਗਾੜੀ ਲੈ ਜਾ ਤੇ ਮੰਮੀ ਉਹਨਾਂ ਦਾ ਪਤਾ ਵਾ ਵੀ ਥਾਲੀ ਮੇਰੇ ਉੱਤੇ ਮਾਰ ਦੇਣ, ਤੁਹਾਨੂੰ ਪਤਾ ਨਹੀਂ ਉਹਨਾਂ ਦਾ।
ਆਹੋ, ਉਹ ਤੇ ਸ਼ਦਾਈ ਆ, ਤੇਰੇ ਥਾਲੀਆਂ ਮਾਰਦਾ ਵਾ। ਉਹਦਾ ਦਿਮਾਗ ਖਰਾਬ ਹੋ ਗਿਆ ਨਾ, ਤੁਸੀਂ ਇਹੋ ਕਹਿਣਾ ਚਾਹੁੰਦੀਆਂ ਨਾ ਦੋਵੇਂ ਜਣੀਆਂ।
ਅੱਗੇ ਮੰਮੀ ਕਿਹੜਾ ਉਹ ਘੱਟ ਕਰਦੇ, ਕੀ ਨਹੀਂ ਉਹ ਕਰਦੇ। ਤੁਸੀਂ ਤੇ ਵੈਸੇ ਹੀ ਮੰਮੀ ਕੋਈ ਗੱਲ ਨਹੀਂ ਕਰਨੀ ਹੁੰਦੀ।
ਅੱਛਾ, ਹੁਣ ਤੂੰ ਆਪਣੇ ਮੂੰਹੋਂ ਕਹਿਣ ਲੱਗ ਪਈ ਉਹਨੂੰ ਵੀ ਸ਼ਦਾਈ ਆ ਉਹ, ਹਨਾ?
ਮੰਮੀ ਮੈਂ ਕਦੋਂ ਆਖਿਆ ਵਾ? ਮੈਂ ਤੇ ਇਹ ਕਹਿੰਨੀ ਆ ਕਿ ਮੰਮੀ ਉਹ ਕਿਹੜੇ ਤਰੀਕੇ ਨਾਲ ਰਹਿੰਦੇ ਆ।
ਉਦੋਂ ਨਹੀਂ ਤੈਨੂੰ ਦਿਸਿਆ ਜਦੋਂ ਉਹਦੇ ਨਾਲ ਤੁਰ ਪਈ ਹਾਂ ਬੂਥਾ ਚੁੱਕ ਕੇ।
ਬਸ ਮੰਮੀ ਜੀ, ਇਹੀ ਤੇ ਮੇਰੇ ਤੋਂ ਗਲਤੀ ਹੋ ਗਈ ਆ ਜਿਹੜੀ ਮੈਂ ਆ ਗਈ ਆ।
ਅੱਛਾ, ਆ ਗਈ ਆ ਤੂੰ। ਤੇ ਗੱਲ ਸੁਣ ਮੇਰੀ, ਜਦੋਂ ਪਹਿਲੇ ਥਾਂ ਗਈ ਹਾਂ ਉਥੋਂ ਕਿਉਂ ਆ ਗਈ ਹਾਂ? ਇਹ ਤੇ ਸ਼ਦਾਈ ਸੀ, ਉਹ ਕੀ ਸੀ? ਉਹ ਵੀ ਸ਼ਦਾਈ ਸੀ। ਸਾਰੇ ਸ਼ਦਾਈ ਹੋ ਗਏ, ਤੂੰ ਹੀ ਦਾਨ ਹੋ ਗਈ ਕਿਤੇ।
ਮੰਮੀ ਮੇਰੀ ਕਿਸਮਤ ਮੇਰੀ ਕਿਸਮਤ ਨੇ ਧੋਖੇ ਦਿੱਤੇ ਤੇ ਮੈਂ ਧੱਕੇ ਖਾਂਦੀ ਫਿਰਦੀ ਆ ਇਸੇ ਕਰਕੇ ਤੇ ਮੰਮੀ।
ਅੱਛਾ, ਕਿਸਮਤ ਕਿਸਮਤ, ਮੁੜ ਤੋਂ ਕਿਸਮਤ ਨੂੰ ਕੋਸਣ ਲੱਗ ਪਈ। ਨੀ ਨੀ ਇੱਕ ਵੱਡੀ ਆ, ਉਹ ਤੋਂ ਤਾਂ ਮੁੰਡੇ ਤੇ ਲਾਈ ਜਾਂਦੀ ਆ, ਇੱਕ ਤੂੰ ਆ ਤੇ ਤੂੰ ਹੀ ਲਾਈ ਜਾਨੀ।
ਮੰਮੀ ਜੀ, ਕੀ ਦੀਦੀ ਨੇ ਤੁਹਮਤ ਲਾਈ? ਇਹਨਾਂ ਨੇ ਕੀ ਕੀਤਾ ਇਹੋ ਜਿਹਾ?
ਅੱਛਾ, ਹੁਣ ਤੈਨੂੰ ਦੱਸਣਾ ਜ਼ਰੂਰੀ ਹੈ ਨਾ ਵੀ ਦੱਸਾਂ ਤੈਨੂੰ ਵੀ ਕੀ ਆ ਦੀਦੀ ਨੇ ਕੀਤਾ ਤੇ ਕੀ ਨਹੀਂ ਕੀਤਾ। ਰਲੀਆਂ ਤਾਂ ਤੁਸੀਂ ਦੋਵੇਂ ਜਾਣੀਆਂ ਜੇ। ਹੈਂ,
ਰਲ ਮੰਮੀ ਉਹ ਤੁਸੀਂ ਛੱਡੋ, ਫੇਰ ਵੀ ਕੋਈ ਗੱਲ ਉਹਨਾਂ ਨੇ ਕੀਤੀ ਆ ਤੇ ਤੁਸੀਂ ਦੱਸੋ ਨਾ। ਦੀਦੀ ਏਡੇ ਪਾਗਲ ਤੇ ਨਹੀਂ ਹੈਗੇ ਜਿਹੜਾ ਝੂਠਾ ਹੀ ਨਾਂ ਲਾਈ ਜਾਣਗੇ।
ਉਹ ਮੇਰੇ ਦਿਵਾਲੇ ਹੋਈ ਰਹਿੰਦੀ ਆ, ਤੂੰ ਮਨੀ ਦੇ ਦਿਵਾਲੇ ਹੋਈ ਰਹਿੰਦੀ ਆ। ਚੰਗੇ ਤਾਂ ਹੀ ਨੀ ਮਾਂ ਪੁੱਤ, ਤੁਸੀਂ ਦੋਵੇਂ ਜਣੀਆਂ ਚੰਗੀਆਂ ਚਾਤਰਾਂ ਵੱਡੀਆਂ।
ਜਿਹੜੀ ਮੈਂ ਮੰਮੀ ਨੂੰ ਗੱਲ ਪੁੱਛਦੀ ਆ, ਉਹ ਮੰਮੀ ਨੇ ਕੋਈ ਜਵਾਬ ਨਹੀਂ ਦਿੱਤਾ। ਤੋਹਮਤਾਂ ਲਾਈਆਂ, ਤੋਹਮਤਾਂ ਲਾਈਆਂ। ਕੁਛ ਉਹਨਾਂ ਨੇ ਆਖਿਆ ਹੀ ਹੋਊਗਾ, ਕੁਛ ਕਰਿਆ ਹੀ ਹੋਊਗਾ, ਤਾਂ ਹੀ ਦੀਦੀ ਨੇ ਆਖਿਆ ਵਾ। ਐਦਾਂ ਤੇ ਦੀਦੀ ਵੀ ਨਹੀਂ ਪਾਗਲ ਹੈਗੇ। ਸੁੱਖ ਤੇ ਆਪਣੇ ਕਰਮਾਂ ਦੇ ਹੀ ਲੈਣੇ ਆ, ਮਿਹਣੇ ਤਾਨੇ ਤੇ ਉਹੋ ਹੀ ਵੱਜਦੇ ਆ। ਮੈਨੂੰ ਨਹੀਂ ਲੱਗਦਾ ਮੇਰੇ ਕਰਮਾਂ 'ਚ ਸੁੱਖ ਰੱਖਿਆ ਕਿਤੇ ਵੀ।
ਬੜਾ ਭੁੜਕਣ ਡਿਆ ਸੀ ਨਾ, ਮੈਂ ਕੰਮ ਬੜਾ ਕਰਦਾ, ਕੰਮ ਬੜਾ ਕਰਦਾ। ਵੇਖਾਂ ਤੇ ਸਹੀ, ਵੇਖ ਤੁੱਕੇ ਲਾਉਂਦਾ ਤੁੱਕੇ, ਬਚਣ ਦਾ ਮਾਰਾ ਆਪਣੀਆਂ ਕਰਤੂਤਾਂ ਲੁਕਾਉਂਦਾ ਫਿਰਦਾ ਵਾ। ਕਾਲੇ ਕੰਮ ਕਰਦਾ, ਕਾਲੇ ਕਾਰਨਾਮੇ। ਪੱਠੇ ਵੀ ਨਹੀਂ ਪਾਏ ਤੇ ਗੋਡੇ ਗੋਡੇ ਢੇਰ ਲੱਗਾ ਡੰਗਰਾਂ ਦੇ ਮਗਰ, ਇਹ ਵੀ ਨਹੀਂ ਗੋਹਾ ਕਿਤੇ ਹਟਾਇਆ ਤੇ ਮੈਨੂੰ ਚਾਰਦਾ ਫਿਰਦਾ। ਚਲਾਕ ਕਿੱਡਾ ਈ ਓ ਵੇਖ। ਆਂਦਾ ਹੋਣਾ ਵਾ ਮੈਂ ਆਖੂੰਗਾ ਵੀ ਮੈਂ ਕੰਮ ਬੜਾ ਕਰਦਾ ਵਾਂ ਤੇ ਇਹਦਾ ਧਿਆਨ ਭਟਕਦੀ ਆ। ਤੇ ਮਣੀ ਸਾਹਿਬ ਮੇਰਾ ਵੀ ਨੀ ਧਿਆਨ ਭਟਕਦਾ, ਧਿਆਨ ਮੇਰਾ ਤੇਰੇ ਵੱਲ ਹੀ ਆ ਹੁਣ। ਤੂੰ ਕੀ ਕਰਦਾ ਫਿਰਦਾ ਵਾ? ਗੋਡੇ ਗੋਡੇ ਨਰਕ ਪਿਆ।
ਹਾਂ ਹਾਏ ਦੀਦੀ, ਤੁਸੀਂ ਗੋਹਾ ਆਪ ਇਕੱਠਾ ਕਰਦੇ ਹੋ?
ਕੀ ਕਰਾਂ ਫਿਰ, ਆਪ ਹੀ ਇਕੱਠਾ ਕਰਨਾ ਪੈਣਾ ਵਾ।
ਮੇਰੀ ਗੱਲ ਸੁਣੋ ਕਿ ਮੈਨੂੰ ਤੇ ਡਰ ਹੀ ਦੀਦੀ ਬੜਾ ਲੱਗਦਾ ਗਾਵਾਂ।
ਕੋਈ ਗੱਲ ਨੀ, ਇਧਰੋਂ ਦੀ ਇਹ ਕਹਿੰਦੀ ਨੀ ਕੁਛ ਵੀ ਉਹ। ਵੇਖ ਗੋਹੇ ਦਾ ਢੇਰ ਵੇਖ ਲਾ ਪਹਿਲਾਂ।
ਦੀਦੀ ਮੈਨੂੰ ਤੇ ਆਖਣ ਡੇ ਸੀ ਵੀ ਕੰਮ ਸਾਰਾ ਮੈਂ ਵੇਖਣ ਡਿਆ, ਕੰਮ ਮੈਂ ਕਰਨ ਡਿਆ, ਤੇ ਡੰਗਰ ਵੀ ਨਹੀਂ ਸੰਭਾਲੇ ਅਜੇ।
ਸਵਾਹ ਕਰਦਾ ਹੀ ਕੰਮ, ਬਾਹਰ ਪਤਾ ਨੀ ਕਿੱਥੇ ਤੁਰਿਆ ਫਿਰਦਾ ਵਾ। ਮੈਨੂੰ ਤਾਂ ਸੱਚੀ ਦਿਮਾਗ, ਇੱਕ ਤੇਰਾ ਵੀਰ ਪਿਆ ਵਾ ਤੇ ਇੱਕ ਇਹ ਨੀ ਕੋਈ ਕੰਮ ਕਰਕੇ ਰਾਜੀ।
ਦੀਦੀ ਕਿੰਨੀਆਂ ਗੱਲਾਂ ਕਰਦੇ ਆ, ਮੈਂ ਪੱਠੇ ਪਾਇਆ, ਮੈਂ ਉਹ ਕਰਾਂ, ਜੇ ਕਰਿਆ, ਤੇ ਤੁਸੀਂ ਧੁੱਪੇ ਕਿਉਂ ਲੱਗੇ ਹੋ?
ਕਹਿੰਦਾ ਵਾ ਵੀ ਮੈਂ ਪੱਠੇ ਪਾਏ ਆ।
ਆ ਜਾਂਦੇ ਤੇ ਆਪੇ ਕਰ ਲੈਂਦੇ, ਇਹ ਕੰਮ ਬੰਦਿਆਂ ਦੇ ਹੁੰਦੇ ਆ।
ਇਹ ਪਿਆ ਰਹਿਣਾ ਵਾ ਤਿੰਨਾਂ ਤਿੰਨਾਂ ਚੌਵਾਂ ਚੌਵਾਂ ਦਿਨਾਂ ਦਾ ਤੇ ਅੱਗੇ ਹੋ ਗਿਆ, ਨਹੀਂ ਤੇ ਬੰਦੇ ਰੇਹੜੀ ਚ ਪਾ ਕੇ ਝੱਟ ਉੱਥੇ ਮਾਰਦੇ ਆ। ਦੂਜੀਆਂ ਗੱਲਾਂ ਕਰਨ ਨੂੰ ਜੋ ਹੈਗਾ ਵਾ ਸ਼ੇਰ।
ਚੱਲ ਕੋਈ ਨੀ ਦੀਦੀ, ਆਹ ਤੁਹਾਡੇ ਨਾਲ ਮੈਂ ਕਰਾਉਣੀ ਆ, ਪਰ ਮੈਨੂੰ ਇੱਕ ਗੱਲ ਦੱਸੋਗੇ?
ਕੀ?
ਦੀਦੀ ਮੰਮੀ ਕਹਿਣ ਡਏ ਸੀ ਕਿ ਇਹ ਤੋਹਮਤਾਂ ਲਾਉਂਦੀ ਆ, ਮਣੀ ਨੇ ਕੁਛ ਕੀਤਾ ਵਾ, ਤੁਹਾਨੂੰ ਕੁਛ ਆਖਿਆ ਵਾ, ਤੁਹਾਡੇ ਗਾੜੀ ਬੋਲੇ ਆ?
ਛੱਡ ਗੁਰਮੀਤ, ਇਹਨਾਂ ਗੱਲਾਂ 'ਚ ਕੀ ਰੱਖਿਆ ਵਾ? ਉਹ ਮੇਰੀ ਤੇ ਮਣੀ ਦੀ ਗੱਲ ਆ, ਮੈਂ ਆਪੇ ਉਹਦੇ ਨਾਲ ਕਰ ਲੈਣੀ ਆ। ਮੰਮੀ ਨੂੰ ਤੇ ਉਤਰਾ ਹੀ ਪਤਾ ਨਹੀਂ ਕੀ ਹੋਇਆ ਰਹਿੰਦਾ ਵਾ, ਉਹ ਤਾਂ ਲੜਨ 'ਚ ਮੂਡ 'ਚ ਰਹਿੰਦੀ ਆ, ਕਦੀ ਤੇਰੇ ਨਾਲ ਲੜ ਲਿਆ ਤੇ ਕਦੀ ਮੇਰੇ ਨਾਲ ਲੜ ਲਿਆ। ਉਹਦੇ ਕੋਲ ਨਾ ਆਪਣੇ ਮੁੰਡੇ ਦੀ ਲਹਾਈ ਬਰਦਾਸ਼ਤ ਹੀ ਨਹੀਂ ਹੁੰਦੀ, ਸਹੀ ਗੱਲ ਦੱਸਾਂ ਤੇ ਮੈਂ।
ਦੀਦੀ ਜੇ ਤੁਸੀਂ ਨਹੀਂ ਦੱਸਣਾ ਚਾਹੁੰਦੇ ਨਾ ਤੇ ਮੈਨੂੰ ਸਾਫ਼-ਸਾਫ਼ ਮਨੇ ਕਰ ਦਿਓ। ਉਸ ਤਰ੍ਹਾਂ ਤੁਸੀਂ ਮੈਨੂੰ ਭੈਣ ਭੈਣ ਆਨੇ ਆ। ਜੇ ਦੀਦੀ ਆਪਾਂ ਇੱਕ ਦੂਜੇ ਦੇ ਦਿਲ ਦੀ ਗੱਲ ਇੱਕ ਦੂਜੇ ਨਾਲ ਕੀਤੀ ਨਾ ਤੇ ਆਪਣਾ ਕਿੱਦਾਂ ਸਾਥ ਨਿਭੂਗਾ? ਹੈ ਤੇ ਇਸ ਕਰਨ ਨੂੰ ਆਪਾਂ ਭੈਣਾਂ ਭੈਣਾਂ ਹੀ ਨਾ, ਦਰਾਣੀ ਜਠਾਣੀ ਥੋੜ੍ਹਾ ਹੁੰਦੀਆਂ। ਮੰਮੀ ਕਹਿੰਦੇ ਹੁੰਦੇ ਦਰਾਣੀ ਜਠਾਣੀ ਭੈਣਾਂ ਭੈਣਾਂ ਹੀ ਹੁੰਦੀਆਂ ਵਾ।
ਹੈ ਤੇ ਭੈਣਾਂ ਭੈਣਾਂ ਗੁਰਮੀਤ, ਅੱਗੇ ਨਾ ਅੱਗੇ ਹੀ ਤੇਰੇ ਨਾਲ ਬਥੇਰਾ ਕੁਛ ਹੋਣ ਡਿਆ ਵਾ, ਤੈਨੂੰ ਮੈਂ ਕੀ ਦੱਸਾਂ, ਹੋਰ ਪਰੇਸ਼ਾਨ ਹੋ ਜਾਏਗੀ ਜੇ ਮੈਂ ਦੱਸਿਆ ਤੇ ਤੈਨੂੰ ਆਉਣਾ ਵੀ ਯਕੀਨ ਨੀਗਾ।
ਨਹੀਂ ਨਹੀਂ ਦੀਦੀ, ਤੁਸੀਂ ਮੈਨੂੰ ਗੱਲ ਤੇ ਦੱਸੋ ਨਾ, ਕੁਝ ਤੇ ਗੱਲ ਹੋਈ ਆ। ਏਦਾਂ ਤੁਸੀਂ ਮੇਰੇ ਤੋਂ ਗੱਲਾਂ ਲੁਕਾਉਂਦੇ ਆ ਦੀਦੀ, ਮੈਨੂੰ ਚੈਨ ਜਿਹਾ ਨਹੀਂ ਆਉਣਾ। ਮੈਨੂੰ ਇਹ ਹੋਣਾ ਪਤਾ ਨਹੀਂ ਕੋਈ ਮੇਰੇ ਤੋਂ ਗਲਤੀ ਹੋ ਗਈ ਆ, ਕੀ ਹੋ ਗਿਆ ਵਾ।
ਲੈ ਫਿਰ ਸੁਣ, ਮੈਨੂੰ ਨਾ ਮਣੀ ਤੇ ਪੂਰਾ ਪੂਰਾ ਸ਼ੱਕ ਵਾ, ਨਾਲੇ ਉਹ ਮੇਰੇ ਭਰਾ ਦੇ ਹੱਥੀਂ ਪਿਆ ਤੇ ਨਾਲੇ ਤੇਰੇ ਵੀਰ ਦੀ ਉਹਨੇ ਦਵਾਈ ਬਦਲੀ ਆ।
ਹੈਂ?
ਨਹੀਂ ਨਾ ਯਕੀਨ ਆਇਆ ਤਾਂਹੀਓ ਕਰਕੇ ਤੈਨੂੰ ਦੱਸਦੀ ਨਹੀਂ।
ਨਹੀਂ ਨਹੀਂ ਦੀਦੀ, ਦਵਾਈ ਤੇ ਵੀਰ ਜੀ ਲੈ ਕੇ ਆਏ ਆ, ਇਹ ਦਵਾਈ ਕਿੱਦਾਂ ਬਦਲ ਸਕਦੇ ਆ?
ਆਹੋ ਤੇ ਫਿਰ ਗੱਲਾਂ, ਵੀਰ ਜੀ ਕਿਹੜਾ ਦਵਾਈ ਦੇ ਲਾਗੇ ਬੈਠਾ ਰਿਹਾ ਜਾਂ ਮੈਂ ਬੈਠੀ ਰਹੀ ਆ? ਉਹ ਲਿਫਾਫੇ ਦੇ ਲਾਗੇ ਖਲੋਤਾ ਸੀ, ਫੋਲਣ ਡਿਆ ਸੀ ਲਿਫਾਫਾ। ਤੇ ਫਿਰ ਮੈਨੂੰ ਤੇ ਹੁਣ ਫਿਰ ਮੈਂ ਤੇ ਸ਼ੱਕ ਕਰਨਾ ਹੀ ਕਰਨਾ, ਮੇਰਾ ਤੇ ਆਦਮੀ ਪਿਆ ਵਾ।
ਨਹੀਂ ਦੀਦੀ, ਅਸੀਂ ਕਿਹੜਾ ਭਾਜੀ ਨੂੰ ਚਾਹੁੰਦੇ ਨਹੀਂ, ਤੁਹਾਨੂੰ ਪਤਾ ਵਾ ਭਾਜੀ ਵੀ ਪਿਓਆਂ ਵਰਗੇ ਆ ਮੈਨੂੰ। ਪਰ ਦੀਦੀ ਇੱਕ ਗੱਲ ਮੇਰੀ ਵੀ ਸੁਣਿਓ ਤੁਸੀਂ ਧਿਆਨ ਦੇ ਨਾਲ, ਮੈਂ ਮਨੀ ਤੇ ਵਿਸ਼ਵਾਸ ਵੀ ਨਹੀਂ ਕਰਦੀ, ਇਹ ਨਹੀਂ ਆ ਵੀ ਮੈਂ ਯਕੀਨ ਬਹੁਤ ਕਰਦੀ ਆ, ਪਰ ਦੀਦੀ ਏਦਾਂ ਦੀ ਗੱਲ ਥੋੜ੍ਹਾ ਨਾ ਕਰ ਸਕਦੇ ਆ। ਅਸਕਰ ਉਹਨਾਂ ਨੇ ਦਵਾਈਆਂ ਉੱਥੋਂ ਘੱਲੀਆਂ, ਇਹ ਦਵਾਈਆਂ ਕਿੱਦਾਂ ਬਦਲ ਸਕਦੇ ਆ?
ਚੱਲ ਫਿਰ ਠੀਕ ਆ, ਜੇ ਤੈਨੂੰ ਨਹੀਂ ਯਕੀਨ ਹੈਗਾ, ਮੈਂ ਤੇ ਹੁਣ ਘੁਲ ਡਈ ਇਹਨਾਂ ਚੀਜ਼ਾਂ ਨਾਲ।
ਨਹੀਂ ਨਹੀਂ ਦੀਦੀ, ਤੁਸੀਂ ਕਿਤੇ ਇਹ ਚੀਜ਼ ਆਪਣੇ ਮਾਇੰਡ ਤੇ ਜ਼ੋਰ ਨਾ ਪਾ ਲਿਓ ਕੋਈ ਵੀ ਕਿ ਗੁਰਮੀਤ ਖਰੇ ਐਵੇਂ ਕਰਨ ਡਈ, ਪਰ ਦੀਦੀ ਮੈਂ
ਕੋਈ ਗੱਲ ਨਹੀਂ, ਤੂੰ ਜਾ, ਮੈਂ ਤੈਨੂੰ ਜੋ ਦੱਸਣਾ ਸੀ ਨਾ ਦੱਸ ਦਿੱਤਾ।
ਮੈਂ ਕਹਿੰਦੀ ਤੁਸੀਂ ਵੀ ਆਓ, ਧੁੱਪ ਲੱਗੀ ਆ, ਆਪਾਂ ਬਾਅਦ ਚ ਕੰਮ ਕਰ ਲੈ।
ਮੈਂ ਨਹੀਂ ਆ ਪਛਾਣ ਹਟਾ ਕੇ ਆਉਣੀ, ਜਾ ਤੂੰ, ਮੈਂ ਆਉਣੀ ਆ।
ਦੀਦੀ ਤੁਸੀਂ ਗੁੱਸੇ ਤੇ ਨਹੀਂ ਨਾ ਮੇਰੇ ਨਾਲ?
ਨਹੀਂ ਨਹੀਂ ਨਹੀਂ, ਮੈਂ ਕਦੋਂ ਗੁੱਸੇ ਹੋਣਾ ਵਾ, ਜਾ। ਹੈ ਕਮਲੀ, ਕਿੰਨਾ ਕੋ ਇਹਦੇ ਨਾਲ ਕਰਦਾ ਈ ਉਹ, ਤਾਂ ਵੀ ਉਹਦੀ ਬਣੀ, ਮੇਰੀ ਗੱਲ ਦਾ ਯਕੀਨ ਨਹੀਂ ਕੀਤਾ।
ਯਕੀਨ ਤੇ ਦੀਦੀ ਮੈਨੂੰ ਵੀ ਹੈ ਨੀਗਾ, ਪਰ ਮੈਂ ਕੀ ਕਰਾਂ, ਜੇ ਮੈਂ ਤੁਹਾਨੂੰ ਹਾਂ 'ਚ ਹਾਂ ਮਿਲਾਉਂਦੀ ਮੇਰਾ ਫਰਜ਼ ਵੀ ਬਣਦਾ ਵਾ। ਪਰ ਦੀਦੀ ਤੁਹਾਡਾ ਤੇ ਦਿਲ ਅੱਗੇ ਟੁੱਟਿਆ ਪਿਆ, ਤੁਸੀਂ ਭਾਜੀ ਵੱਲੋਂ ਕਿੰਨੇ ਪਰੇਸ਼ਾਨ ਆ, ਤੇ ਮੇਰਾ ਦਿਲ ਨਹੀਂ ਕਰਦਾ ਵੀ ਤੁਹਾਡਾ ਦਿਲ ਹੋਰ ਦੁਖੇ। ਪਰ ਜੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗ ਵੀ ਗਿਆ, ਫੇਰ ਤੇ ਤੁਹਾਡੇ ਦਿਲ ਨੂੰ ਸੱਟ ਵੱਜੂਗੀ ਨਾ। ਮਣੀ ਨੇ ਜੇ ਕੰਮ ਕੀਤਾ ਵਾ ਨਾ ਤੇ ਬਹੁਤ ਗਲਤ ਕੀਤਾ ਵਾ। ਮੈਨੂੰ ਤੇ ਅੱਗੇ ਸ਼ੱਕ ਸੀ ਕਿ ਭਾਜੀ ਨਾਲ ਵੀ ਇਹਨੇ ਨਾ ਹਰਕਤ ਕੀਤੀ ਹੋਵੇ, ਪਰ ਦੀਦੀ ਕਦੇ ਮੈਂ ਸ਼ੱਕ ਆਪਣਾ ਜਿੰਨਾ ਚਿਰ ਮੇਰੇ ਹੱਥ ਸਬੂਤ ਨਹੀਂ ਲੱਗਦੇ ਸੀ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਸੀ ਕਿ ਮੈਨੂੰ ਸ਼ੱਕ ਆ। ਕੀ ਕਰਾਂ ਦੀਦੀ, ਇਹ ਵੀ ਰੱਬ ਕਰਕੇ ਨਾ ਪਤਾ ਲੱਗੇ, ਸਾਰੇ ਸਬੂਤ ਇਕੱਠੇ ਹੋਣ। ਕੋਈ ਨਾ ਦੀਦੀ, ਫਿਰ ਮੈਂ ਤੁਹਾਡੇ ਨਾਲ ਹੀ ਖੜੀ ਆ। ਤੁਸੀਂ ਇਹ ਨਾ ਆਖੋ ਕਿ ਇਹ ਯਕੀਨ ਕਰਦੀ ਆ। ਮੈਨੂੰ ਪਤਾ ਜਿੱਦਾਂ ਮੈਂ ਆਪਣੇ ਸਰੀਰ ਤੇ ਝੇਲਣ ਡਈ ਇਹਨਾਂ ਦੀਆਂ ਗੱਲਾਂ। ਬੜਾ ਦੁੱਖ ਲੱਗਦਾ ਮੈਨੂੰ ਦੀਦੀ ਦਾ।
ਸਾਰੇ ਕੱਪੜੇ ਗੰਦੇ ਹੋ ਗਏ ਯਾਰ ਮੇਰੇ, ਹੈਨਾ? ਸ਼ੱਕ ਨਾ ਹੋ ਜੇ ਕਿਸੇ ਨੂੰ ਘਰ ਦੇ ਨੂੰ, ਮੇਰਾ ਮੂੰਹ ਮਾ ਸਹੀ ਹੈਗਾ ਨਹੀਂ ਹੈਗਾ, ਪਰਨਾ ਪੁਰਨਾ ਸਹੀ ਹੈ ਨਾ ਬਸ।
ਮਨੀ ਪੁੱਤ ਉਰੇ ਆ, ਮੇਰੀ ਗੱਲ ਸੁਣ, ਇੱਥੇ ਬਹਿ।
ਹਾਂਜੀ ਮੰਮੀ, ਕੀ ਗੱਲ ਹੋ ਗਈ?
ਗੱਲ ਤਾਂ ਪੁੱਤ ਕੋਈ ਨਹੀਂ ਹੋਈ। ਕਿੱਥੋਂ ਆਇਆ?
ਮੰਮੀ ਕਿਤੇ ਨਹੀਂ, ਬਸ ਏਦਾਂ ਹੀ ਗਿਆ ਸੀ ਮੈਂ ਆ ਲਾਗੇ ਮੁੰਡੇ ਯਾਰ ਦੋਸਤ ਘਰ, ਉਧਰ ਕੰਮ ਹੀ ਮਾੜਾ ਜਿਹਾ।
ਪੁੱਤ ਮੈਂ ਤੈਨੂੰ ਕੁਛ ਕਹਿਣਾ ਨਹੀਂ ਚਾਹੁੰਦੀ। ਅੱਜ ਬਲਜੀਤ ਬੜਾ ਬੋਲਣ ਡਈ ਸੀ, ਕਹਿਣ ਡਈ ਵੀ ਮੇਰੇ ਭਰਾ ਦੇ ਹੱਥੀਂ ਪੈ ਗਿਆ ਵਾ। ਉਹ ਤਾਂ ਉਹਦੇ ਸਾਹਮਣੇ ਤੇ ਨਹੀਂ ਮੈਂ ਕੋਈ ਗੱਲਬਾਤ ਕੀਤੀ। ਮੈਂ ਕਿਹਾ ਵੀ ਨਹੀਂ, ਇਹ ਗੱਲ ਹੋ ਨਹੀਂ ਸਕਦੀ। ਤੂੰ ਮੇਰਾ ਪੁੱਤ ਬਣ ਕੇ ਨਾ, ਬੀਬਾ ਪੁੱਤ ਬਣ ਕੇ ਦੱਸ ਵੀ ਇਹ ਗੱਲ ਸੱਚ ਵਾ।
ਮੰਮੀ ਗੱਲ ਤੇ ਸੱਚੀ ਆ, ਪਰ ਭਾਬੀ ਜੋ ਤੈਨੂੰ ਦੱਸਣ ਦੇਣਗੇ ਨਾ ਉਹ ਝੂਠ ਹੀ ਹੋਣਾ ਵਾ। ਜੋ ਉਹਨੇ ਦੱਸਣਾ ਦੇਣਾ ਭਾਬੀ ਨੂੰ ਆਣ ਕੇ ਉਹ ਵੀ ਝੂਠ ਹੀ ਹੋਣਾ ਵਾ। ਮੈਂ ਤੈਨੂੰ ਗੱਲ ਦੱਸਦਾ ਸੱਚ ਕੀ ਹੋਈ ਆ। ਮੈਂ ਆਪਣਾ ਉਹ ਪਿੰਡ ਵਾਲੀ ਫਿਰਨੀ ਨਹੀਂ ਹੈਗੀ, ਉੱਥੇ ਜਾਂਦਿਆ ਸੀ ਮੈਂ, ਮੈਨੂੰ ਕੰਮ ਹੀ ਉਧਰ ਕੀਤੇ ਵਾਲਾ, ਮੈਂ ਉਧਰ ਜਾਂਦਿਆ ਸੀ।
ਆਹੋ। ਹੂੰ ਹੂੰ
ਤੇ ਉਹ ਜਦੋਂ ਮੈਂ ਸੜਕ ਤੇ ਤੁਰਿਆ ਨਾ ਤੇ ਉਧਰੋਂ ਮੋਟਰਸਾਈਕਲ ਲੈ ਕੇ ਆਇਆ, ਉਹਨੇ ਸਿੱਧਾ ਹੀ ਮੋਟਰਸਾਈਕਲ ਮੇਰੇ ਗਾੜੀ ਲਿਆ ਕੇ ਡਾਤਾ।
ਅੱਛਾ।
ਤੇ ਗਾੜੀ ਮੋਟਰਸਾਈਕਲ ਵਾਲਾ ਆ ਵੀ ਗਿਆ ਤੇ ਫਿਰ ਕੀ ਹੋ ਗਿਆ, ਕੋਈ ਇਹ ਤੇ ਕੋਈ ਵੱਡੀ ਗੱਲ ਆ ਗਈ ਆ?
ਹੂੰ ਹੂੰ
ਮੇਰੀ ਭੈਣ ਨਹੀਂ ਹੈਗੀ ਤੇ ਫਿਰ ਕੀ ਹੋ ਗਿਆ ਮਾਤਾ? ਪਰ ਮੈਂ ਦੋਖੀ ਤੇ ਹੈਗਾ ਨਾ ਭੈਣਾਂ ਦਾ, ਗੱਲ ਤੇ ਉਨੀ ਹੁੰਦੀ ਆ ਨਾ।
ਆਹ ਆਹ
ਮੈਨੂੰ ਭੈਣ ਦੀ ਗਾਲ ਕੱਢਤੀ।
ਹਨਾ। ਤੇ ਤੂੰ ਪੁੱਤ ਜੇ
ਆਹੋ, ਤੇ ਫਿਰ ਫਿਰ ਮੈਨੂੰ ਵੀ ਗੁੱਸਾ ਆ ਗਿਆ, ਮੈਂ ਵੀ ਗਾੜੀਓਂ ਗੱਲ ਕੀਤੀ, ਮੈਂ ਵੀ ਕੱਢਿਆ। ਫਿਰ ਉਲਟਾ ਸਗੋਂ ਮੇਰੇ ਹੱਥੀ ਪੈ ਗਿਆ, ਮੈਨੂੰ ਸਗੋਂ ਮੈਨੂੰ ਉੱਥੇ ਫੜ ਕੇ ਢਾਹ ਲਿਆ। ਮੈਂ ਫਿਰ ਵੀ ਨਹੀਂ ਆਖਿਆ ਕੁਛ ਵੀ, ਮੈਂ ਫਿਰ ਵੀ ਵੀਰ ਵੀਰ ਕਹਿੰਦਾ ਰਿਹਾ, ਚੱਲ ਕੋਈ ਗੱਲ ਨਹੀਂ ਵੀਰ, ਫਿਰ ਕੀ ਮੇਰੇ ਕੋਲ ਚੱਲ ਗਲਤੀ ਹੋ ਗਈ, ਗਲਤੀ ਹੋ ਗਈ, ਮੈਂ ਇਹੋ ਕਹਿੰਦਾ ਰਿਹਾ। ਉਹ ਮੁੰਡੇ ਨੇ ਨਹੀਂ ਮੇਰੇ ਗੱਲ ਮੰਮੀ ਪੈਣੋਂ ਹਟਿਆ, ਉਹਨੇ ਉਲਟੀਆਂ ਸਗੋਂ ਵਾਧੂ ਵਾਧੂ ਗਲਤਾਂ ਕੀਤੀਆਂ, ਮੈਨੂੰ ਬਹੁਤ ਜ਼ਿਆਦਾ ਗੱਲਾਂ ਕੀਤੀਆਂ।
ਤੇ ਪੁੱਤ ਜੇ ਤੇਰੇ ਹੱਥੀਂ ਪਿਆ ਸੀ ਤੇ ਤੇਰਾ ਫਰਜ਼ ਬਣਦਾ ਤੂੰ ਮੈਨੂੰ ਤਾਂ ਦੱਸਦਾ। ਉਹਨੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ, ਲੈ ਮੇਰਾ ਬੰਦਾ ਪਿਆ ਵਾ, ਐਉਂ ਆ ਜਾਉਂ, ਤੁਹਾਨੂੰ ਕੋਈ ਫਿਕਰ ਨਹੀਂ। ਵੇ ਪੁੱਤ ਤੇਰਾ ਭਰਾ ਮੈਨੂੰ ਪਤਾ ਤੈਨੂੰ ਕਿੰਨਾ ਫਿਕਰ ਵਾ, ਮੇਰਾ ਪੁੱਤ ਵਾ ਮੈਨੂੰ ਕਿੰਨਾ ਫਿਕਰ ਵਾ।
ਪਰ ਉਹ ਤਾਂ ਹੁਣ ਸਾਨੂੰ ਟਕੇ ਨਾਲ ਨਹੀਂ ਜਾਣਨ ਡਈ। ਉਹ ਤਾਂ ਕਹਿੰਦੀ ਇਹ 'ਚ ਹੀ ਕਸੂਰ ਵਾ ਸਾਰਾ, ਕਦੀ ਕਹਿੰਦੀ ਦਵਾਈ ਨੂੰ ਵੇਖਣ ਡਿਆ ਸੀ। ਚੱਲ ਜੇ ਵੇਖਣ ਡਿਆ ਤੇ ਮੈਂ ਕਿਹਾ ਕੀ ਉਹਦੇ ਵਿੱਚ ਤੂੰ ਦਵਾਈਆਂ ਦੇ ਸਾਪਰ ਲਾਤਾ?
ਮੰਮੀ ਇਹੋ ਗੱਲ ਆ ਨਾ, ਤੁਸੀਂ ਹੁਣ ਸਮਝਦੇ ਹੋ ਮੇਰੀ ਗੱਲ ਨੂੰ, ਤੁਸੀਂ ਮੇਰੀ ਮਾਂ ਹੋ, ਤੁਸੀਂ ਮੇਰੀ ਗੱਲ ਨੂੰ ਸਮਝਦੇ ਹੋ ਵੀ ਸਾਨੂੰ ਦੋਵਾਂ ਭਰਾਵਾਂ ਨੂੰ ਤੂੰ ਇੱਕੋ ਕੁੱਖ ਤੋਂ ਜਨਮ ਦਿੱਤਾ ਵਾ, ਕੋਈ ਵੱਖਰੋ ਵੱਖਰੀ ਤੇ ਹੈ ਨਹੀਂ ਕਿ ਕੋਈ ਮੇਰਾ ਮਤਰੇਆ ਭਰਾ ਵਾ ਵੀ ਮੈਂ ਉਹਨੂੰ ਜਿਹੜਾ ਵੀ ਮਾਰਨਾ ਚਾਹੁੰਦਾ ਵਾ ਉਹਨੂੰ। ਮੈਂ ਵੀ ਉਹਦਾ ਦੋਖੀ ਦਰਦੀ ਇੰਨਾ ਹੀ ਆ ਨਾ, ਹੈ ਕਿ ਨਹੀਂ?
ਆਹੋ
ਮੈਂ ਉਹਨੇ ਦੋਖੀ ਦਰਦੀ ਆ। ਮੈਂ ਦਵਾਈਆਂ ਵੇਖਣ ਦਿਆ ਸੀ ਕੱਲੀਆਂ, ਮੈਂ ਕਿਹਾ ਚੱਲ ਕਿਹੜੀ ਕਿਹੜੀ ਦਵਾਈ ਦਿੱਤੀ ਆ ਉਹਨੇ ਲੈਦਾ, ਚੱਲ ਮੈਂ ਲਿਆ ਵੇਖ ਲਾਂ, ਕੋਈ ਜਿਹੜੀ ਐਸ ਡਾਕਟਰ ਨੇ ਨਹੀਂ ਦਿੱਤੀ, ਮੈਂ ਤੇ ਆਹ ਵੇਖਣ ਦਿਆ ਸੀ ਉਹਦੇ ਵਿੱਚੋਂ, ਕੋਈ ਫਾਲਤੂ ਚੀਜ਼ ਤੇ ਵੇਖਣ ਨਹੀਂ ਦਿਆ ਸੀ ਉਹਦੇ ਵਿੱਚੋਂ।
ਹੂੰ ਵੇਖ ਆਹ
ਬਾਕੀ ਵੇਲਾ ਗੱਲ ਮੰਮੀ ਮੇਰੀ ਆਦਤ ਇਹ ਨਹੀਂ ਹੈਗੀ ਵੀ ਮੈਂ ਬੁੜੀਆਂ ਵਾਂਗੂ ਆਣ ਕੇ ਘਰੇ ਆਣ ਕੇ ਗੱਲ ਲੂ- ਲੂਤੀਆਂ ਲਾਉਂਦਾ ਫਿਰਾਂ ਤੇ ਝੂਲਾ ਲਾਉਂਦਾ ਫਿਰਾਂ। ਉਹਦੀ ਗੱਲ ਹੋਊਗੀ ਜੱਗੀ ਦੀ, ਇਹ ਗੱਲ ਜੱਗੀ ਨੇ ਆਣ ਕੇ ਦਵਾ ਦਵ ਘਰੇ ਆਣ ਕੇ ਲੂਤੀ ਲਾਤੀ। ਮੈਂ ਬੰਦਿਆਂ ਵਾਂਗੂ ਨਾ ਮੈਂ ਗੱਲ ਨਹੀਂ ਦੱਸੀ ਕਿਸੇ ਨੂੰ ਆ ਕੇ ਘਰੇ। ਮੈਂ ਕਿਹਾ ਚੱਲ ਹੋਈ ਕੋਈ ਗੱਲ ਨਹੀਂ ਹੋਈ, ਬੰਦਿਆਂ ਦੀ ਗੱਲ ਸੌ ਹੋ ਜਾਂਦੀ ਬਾਹਰ, ਚੱਲ ਕੋਈ ਗੱਲ ਨਹੀਂ ਫਿਰ ਕੀ ਹੋਗਾ, ਨਹੀਂ ਗੱਲ ਕਿਤੇ ਨਾ ਸਹੀ।
ਪਰ ਮੇਰੇ ਸਾਹਮਣੇ ਨੀ ਜੱਗੀ ਨੇ ਦੱਸੀ, ਮੈਨੂੰ ਤਾਂ ਬਲਜੀਤ ਨੇ ਦੱਸੀ ਜਦੋਂ ਤੇਰੇ ਨਾਲ ਬੋਲਣ ਡਈ ਸੀ, ਤੇ ਬਾਹਰੋਂ ਬਾਅਦ ਚ ਮੇਰੇ ਨਾਲ ਬੋਲੀ, ਵੇਖ ਏਦਾਂ ਪੁੱਤ ਚੰਗੇ ਨੀ ਲੱਗੀਦਾ, ਮੇਰੀ ਉਹ ਗੱਲ ਬੇਇੱਜ਼ਤੀ ਕਰਦੀ ਆ ਉਹ ਵੀ, ਤੇ ਜੇ ਨਿੱਕੀ ਪੈਂਦੀ ਤਾਂ ਉਹ ਬੋਲਦੀ ਆ, ਤੇ ਮੈਨੂੰ ਤਾਂ ਪਤਾ ਨਾ ਜਿੱਦਾਂ ਦਾ ਹੈਗਾ ਜਿੱਦਾਂ ਦਾ ਨਹੀਂ, ਉਹ ਤੇ ਉਹ ਕਹਿੰਦੀ ਸ਼ਦਾਈ ਆ ਊਂ ਕਰਦਾ ਮੈਨੂੰ। ਤੇ ਦੱਸ ਪੁੱਤ ਮੈਨੂੰ ਇਹ ਦੱਸ ਦੇ ਵੀ ਮੈਂ ਕਿੱਧਰ ਚੱਲ ਜਾ, ਮੈਂ ਕਿਹਦੀਆਂ ਕਿਹਦੀਆਂ ਗੱਲਾਂ ਸੁਣਾਂ, ਮੈਨੂੰ ਵੀ ਬੜੀ ਪਰੇਸ਼ਾਨੀ ਆ।
ਮੰਮੀ ਤੂੰ ਮੈਨੂੰ ਮੰਮੀ ਤੂੰ ਮੈਨੂੰ ਬਚਪਨ ਤੋਂ ਪਾਲਿਆ ਵਾ, ਮੈਂ ਸ਼ਦਾਈ ਦੇਖਦਾ ਤੈਨੂੰ?
ਨਹੀਂ ਮੈਨੂੰ ਤਾਂ ਸ਼ਦਾਈ ਨੀ, ਮੈਂ ਤਾਂ ਤੇਰੇ ਤੋਂ ਲੜਦੀ ਫਿਰਦੀ ਉਹਨਾਂ ਨਾਲ।
ਆਹ ਆਹ ਤੇ ਫੇਰ ਫੇਰ ਕਿਹੜੀ ਗੱਲ ਹੈਗੀ ਦੱਸ ਮੈਨੂੰ ਪਹਿਲਾਂ, ਮੈਂ ਮੈਨੂੰ ਮੇਰੇ ਚ ਕੀ ਤੂੰ ਮਾੜਾ ਵੇਖ ਲਿਆ ਅੱਜ ਤੱਕ ਜਿਹੜਾ?
ਹੈਂ ਤੇ ਕੀ ਪਤਾ ਮੈਨੂੰ ਆ ਗਰ ਗੁਰਮੀਤ ਨੂੰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗੁਰਮੀਤ ਤੂੰ ਵੇਖ ਲੈ, ਜਦੋਂ ਮੈਂ ਤੈਨੂੰ ਕਹਿੰਦੀ ਨਾ ਇਹ ਨਹੀਂ ਉੱਥੇ ਵਿਆਹ ਕਰਨਾ, ਕਾਕਾ ਤੂੰ ਮੈਨੂੰ ਪਿੱਛੇ ਪਾ ਕੇ ਤੇ ਤੂੰ ਗਾੜੀ ਹੋ ਕੇ ਤੇ ਉਹਦੇ ਨਾਲ ਵਿਆਹ ਕਰਾਇਆ ਵੀ ਮੈਂ ਨਹੀਂ, ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ। ਹੁਣ ਉਹ ਤੈਨੂੰ ਕਈ ਦੇ ਕਈ ਕੁਛ ਕਹਿਣ ਡਈ। ਪਹਿਲਾਂ ਤਾਂ ਤੂੰ ਮੇਰੇ ਚ ਕਸੂਰ ਕੱਢਦਾ, ਹੁਣ ਦੱਸ ਕਿਹ ਚ ਕਸੂਰ ਵਾ?
ਚੱਲ ਕੋਈ ਗੱਲ ਨਹੀਂ ਮਾਤਾ, ਕੋਈ ਨਹੀਂ, ਇਹ ਗੱਲ ਦਾ ਹੀ ਮੈਂ ਉਹਨੂੰ ਪੁੱਛ ਲੂੰਗਾ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਇਹ ਗੱਲ ਮੈਂ ਪੁੱਛ ਲੂੰਗਾ ਨਾ ਕਿ ਤੂੰ ਮੇਰੇ ਪਿੱਠ ਪਿੱਛੇ ਕਿਹੜੀਆਂ ਕਿਹੜੀਆਂ ਗੱਲਾਂ ਕਰਦੀ ਆ। ਬਾਕੀ ਗੱਲ ਰਹਿ ਗਈ ਆ ਨਾ ਬਲਜੀਤ ਦੇ ਭਰਾ ਵਾਲੀ, ਕੋਈ ਗੱਲ ਨਹੀਂ ਆ, ਜੱਗੂ ਨਾਲ ਹੀ ਮੈਂ ਗੱਲ ਕਰ ਲੂੰਗਾ, ਜਿਹੜੀ ਗੱਲ ਕਰਨੀ ਉਹ ਤਾਂ ਉਹਦੇ ਨਾਲ ਮੈਂ ਕਰ ਲੂੰ।
ਚੱਲ ਪੁੱਤ ਕੋਈ ਗੱਲ ਨੀ, ਜੋ ਵੀ ਹੋ ਗਿਆ ਠੀਕ ਵਾ, ਅਸੀਂ ਕੋਈ ਗੱਲ ਨੀ ਕਿਸੇ ਨਾਲ ਵੀ ਕਰਨੀ। ਵੇ ਤੇਰਾ ਭਰਾ ਮੰਜੇ ਤੇ ਪਿਆ ਵਾ, ਸਾਨੂੰ ਕੋਈ ਸੁੱਝਣ ਆਉਣ ਡਿਆ ਵਾ ਜਿਹੜਾ ਅਸੀਂ ਲੋਕਾਂ ਨਾਲ ਲੜਾਈਆਂ ਕਰਦੇ ਫਿਰਨਾ। ਜਦੋਂ ਮਾੜਾ ਟਾਈਮ ਆਵੇ ਨਾ ਤੇ ਸਾਰੇ ਉਹ ਗੱਲ ਵੀ ਮਾੜੇ ਖਵਾਉਂਦੇ ਹੁੰਦੇ ਆ, ਉਹਨਾਂ ਨੇ ਇਹ ਆ ਵੀ ਖਸਮਾਂ ਨੂੰ ਖਾਵੇ। ਹੁਣ ਤੇ ਇਹਨਾਂ ਦੇ ਤੇ ਮਾੜਾ ਟਾਈਮ ਆ, ਉਹ ਪਿਆ ਵਾ, ਜਿਹਨੇ ਦੱਸਣਾ ਪੁੱਛਣਾ ਉਹ ਪਿਆ ਵਾ, ਹੋਵੇ ਇਹਨਾਂ ਦੀ ਆਪਸ ਵਿੱਚ ਲੜਾਈ ਕਰਾਈਏ, ਤੇ ਅਸੀਂ ਇਹ ਕੰਮ ਨੀ ਕਰਨਾ, ਆਪਾਂ ਕਿਸੇ ਨੂੰ ਲੜਾਈ ਨੀ ਕਰਕੇ ਦੱਸਣੀ ਹੈਗੀ।
ਗੱਲ ਤਾਂ ਮੰਮੀ ਗੱਲ ਤੇਰੀ ਵਾਕਈ ਗੱਲ ਸਹੀ ਆ। ਅੱਜ ਮੇਰੇ ਨਾ ਦਿਮਾਗ 'ਚ ਇਹ ਗੱਲ ਆਉਂਦੀ ਹੀ ਆ ਵੀ ਲੋਕੀ ਆਂਦੇ ਹੁੰਦੇ ਨਾ ਭਰਾ ਦਾ ਭਰਾ ਹੀ ਦੋਖੀ ਹੁੰਦਾ ਵਾ।
ਆਹ
ਅੱਜ ਮੇਰਾ ਭਰਾ ਮਗਰ ਮੇਰੇ ਖਲੋਤਾ ਹੁੰਦਾ ਤੇ ਕਿਸੇ ਦੀ ਹਿੰਮਤ ਹੀ ਮੈਨੂੰ ਕੋਈ ਗੱਲ ਕਰ ਜਾਂਦਾ। ਹਾਂ
ਉਹ ਤਾਂ ਉਹ ਗੱਲ ਵੀ ਦੋਵੇਂ ਹੱਥੀਂ ਗਿੱਧਾ ਪਾਉਣ ਡਏ, ਲੜਾਈ ਹੋਵੇ ਤੇ ਅਸੀਂ ਤਮਾਸ਼ਾ ਵੇਖੀਏ। ਹੈਂ
ਗੱਲ ਤੇ ਉਹੀ ਆ, ਜੋ ਸਾਰਾ ਸ਼ਰੀਕਾ ਭਾਈ ਜਿਹੜਾ ਉਹ ਵੀ ਗੱਲਾਂ ਇਹੋ ਕਰਨ ਦਿਆ ਵਾ ਤੇ ਆ ਵੀ ਇਹੋ ਗੱਲਾਂ ਕਰਨ ਦੇ ਆ।
ਕੋਈ ਗੱਲ ਨੀ, ਸਰੀਕੇ ਭਾਈਚਾਰੇ ਨੂੰ ਗੱਲ ਕਰਨ ਦੇ ਜੋ ਵੀ ਕਰਦਾ ਵਾ, ਪਰ ਮੇਰਾ ਪੁੱਤ ਨਾ ਤੂੰ ਨਾ ਕੋਈ ਮਾੜੀ ਚੰਗੀ ਕਰਿਆ ਕਰ, ਕਿਸੇ ਨੂੰ ਵੀ ਨਾ ਕਿਹਾ ਕਰ ਮੇਰਾ ਬੀਬਾ ਪੁੱਤ ਬਣ ਕੇ ਚੰਗਾ। ਮੈਨੂੰ ਫਿਰ ਗੱਲਾਂ ਕਰਦੀਆਂ ਮੇਰੇ ਕੋਲ ਜਰੀਆਂ ਨੀ ਜਾਂਦੀਆਂ, ਮੇਰਾ ਤਾਂ ਜੀ ਕਰਦਾ ਵੀ ਮੈਂ ਬਾਹਰ ਨਿਕਲ ਜਾ ਕਿਤੇ, ਸੜੀ ਮੈਂ ਬਾਹਰ ਅੰਦਰ ਬਾਹਰ ਬਹਿ ਜਾ।
ਤੂੰ ਮੰਮੀ ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਮੇਰੀ ਮਾਂ ਵਾ, ਮੈਂ ਤੇਰਾ ਦੋਖੀ ਆ, ਮੈਨੂੰ ਪਤਾ ਵਾ, ਜਿਹੜੀਆਂ ਗੱਲਾਂ ਕਰਦੇ ਆ ਨਾ ਕਰ ਲਿਆ ਕਰ।
ਤੂੰ ਮੇਰੇ ਵੱਲ ਦੀ ਰਿਹਾ ਕਰ, ਮੇਰੀ ਗੱਲ ਸਮਝਿਆ ਕਰ, ਮੈਂ ਝੂਠ ਨਹੀਂ ਬੋਲਣਾ ਤੇਰੇ ਨਾਲ, ਸੱਚੀ ਗੱਲ ਤੈਨੂੰ ਕਹਿਣ ਡਿਆ ਵਾਂ, ਝੂਠ ਨਹੀਂ ਬੋਲਣ ਡਿਆ।
ਤੇ ਪੁੱਤ ਜੇ ਤੂੰ ਨਹੀਂ ਝੂਠ ਬੋਲਦਾ ਤਾਂ ਮੈਂ ਤੇਰੇ ਵੱਲ ਦੀ ਗੱਲ ਕਰਦੀ ਆ।
ਆਹੋ।
ਹੈਂ, ਜੇ ਉਹ ਵੱਡਾ ਠੀਕ ਹੁੰਦਾ ਉਹਨੇ ਵੀ ਆਣ ਉਹ ਗੱਲ ਇਹਨਾਂ ਨੂੰ ਤਬਕਾ ਮਾਰਦਾ ਤੇ ਇਹਨਾਂ ਨੂੰ ਪਤਾ ਲੱਗਦਾ।
ਪਤਾ ਲੱਗਦਾ।
ਹੁਣ ਇਹ ਮੇਰੇ ਦੁਆਲੇ ਜੇ ਨਿੱਕੀ ਹਟਦੀ ਤੇ ਵੱਡੀ ਹੁੰਦੀ, ਵੱਡੀ ਹਟਦੀ ਤੇ ਨਿੱਕੀ ਹੁੰਦੀ, ਮੈਂ ਕਿੱਧਰ ਜਾਵਾਂ?
ਗੱਲ ਗੱਲ ਤੇ ਉਹੀ ਆ ਨਾ।
ਹੈਂ,
ਚੱਲ ਕੋਈ ਗੱਲ ਨਹੀਂ ਮੰਮੀ, ਮੈਂ ਰੋਟੀ ਖਾ ਲਾਂ ਮੈਂ ਰੋਟੀ।
ਖਾ ਲਾ। ਮੈਂ ਤਾਂ ਆਪ ਜੀ ਭੈਣੀ ਇੱਥੇ ਬਹਿ ਗਈ ਹਾਰ ਕੇ ਖੱਪ ਕੇ ਬਾਹਰ ਨਿਕਲ ਕੇ ਵੀ ਖਸਮਾਂ ਨੂੰ ਕਹੋ ਮੈਂ ਕੀ ਕਰਾਂ, ਮੈਂ ਤਾਂ ਝਿੜਕਾਂ ਖਾ ਖਾ ਕੇ ਇਹਨਾਂ ਦੀ ਸ਼ਦੈਣ ਹੋ।
ਮੈਨੂੰ ਫੋਨ ਆ ਗਿਆ ਮੁੰਡੇ ਤੇ, ਮੈਂ ਜ਼ਰੂਰੀ ਚਲੇ ਗਿਆ ਕੰਮ ਵਾਸਤੇ, ਤਾਂ ਕਰਕੇ ਮੈਂ ਤਾਂ ਰੋਟੀ ਵਿੱਚੇ ਛੱਡ ਗਿਆ।
ਚੱਲ ਜਾਓ ਖਾਓ ਰੋਟੀ, ਖਾਓ ਰੋਟੀ।
ਮੈਂ ਰੋਟੀ ਖਾ ਲਾਂ ਜਾ ਕੇ, ਚੰਗਾ। ਗੁਰਮੀਤ, ਰੋਟੀ ਲਿਆ, ਰੋਟੀ ਖਾਈ ਯਾਰ, ਭੁੱਖ ਬੜੀ ਲੱਗੀ ਆ।
ਤੇ ਰੋਟੀ ਤੇ ਮੈਂ ਲੈ ਆਉਣੀ ਆ, ਵੇਖ ਲਓ ਕਿਤੇ ਕੋਈ ਫੋਨ ਤੇ ਨਹੀਂ ਆਇਆ।
ਉਹ ਨਹੀਂ ਹੋਣੀ ਫੋਨ ਵਾਲਾ ਕੋਈ ਵੀ। ਜਾ।
ਤੁਸੀਂ ਤੇ ਐ ਕਰਨ ਦੇ ਜਿਵੇਂ ਫੋਨ ਬੰਦ ਹੀ ਕਰਕੇ ਆਏ ਹੁੰਦੇ ਆ।
ਉਹ ਨਹੀਂ ਫੋਨ ਵਾਲਾ ਕੋਈ ਵੀ। ਲਿਆ, ਐਵੇਂ ਗੁੱਸੇ ਰਹਿਣੀ, ਚੌਵੀ ਘੰਟੇ ਲੜਦੀ ਰਹਿਣੀ, ਕਦੀ ਤਾਂ ਹੱਸ ਕੇ ਬੋਲਿਆ ਕਰ। ਚਲਾ ਰੋਟੀ ਲੈ ਕੇ ਆਇਆ, ਇਕੱਠੇ ਬਹਿ ਕੇ ਖਾਣੇ ਰੋਟੀ ਲੈ ਲੈ।
ਚਲੋ ਮੈਂ ਲੈ ਕੇ ਆਈ ਰੋਟੀ। ਤੇ ਪਤਾ ਨਹੀਂ ਲੱਗਦਾ ਗਏ ਕਿੱਦਾਂ ਸੀ ਤੇ ਆਏ ਕਿੱਦਾਂ।
ਹੰਬ ਗਿਆ ਸਰੀਰ ਅੱਜ।
ਕਰਨਾ ਹੰਬ ਗਿਆ ਤੇਰਾ ਸਰੀਰ।
ਗੋਹਾ ਇਕੱਠਾ ਕਰਨ ਵਾਲਾ ਸੀ, ਢੇਰ ਲੱਗਾ ਮਗਰ ਇਕੱਠਾ ਕਰਨ ਵਾਲਾ ਸੀ।
ਅੱਛਾ।
ਆਹੋ, ਤੇ ਪੱਠੇ ਰਲਾ ਕੇ ਆਈ, ਪਾਣੀ ਹਜੇ ਮੰਮੀ ਡਾਉਣ ਵਾਲਾ, ਗਾਈਆਂ ਘੜਕਣ ਡਈਆਂ ਵਾ, ਤੇ ਤੇਰਾ ਸਪੂਤ ਆਇਆ, ਉਹਨੂੰ ਕਿਤੇ ਕਹਿ ਦੇਣਾ ਸੀ।
ਅੱਛਾ ਅੱਛਾ, ਤਾਂ ਹੀ ਮੈਂ ਆਖਾਂ ਪਤਾ ਨਹੀਂ ਕਿਉਂ ਇੰਨਾ ਘਸ ਗਈ ਹੈ ਕੰਮ ਕਰ ਕਰਕੇ।
ਆਹੋ, ਗੱਲਾਂ ਹੀ ਆਉਂਦੀਆਂ, ਘਰ 'ਚ ਪਰੇਸ਼ਾਨੀ ਪਈ ਹੋਵੇ ਨਾ ਮੰਮੀ, ਤੇ ਚਾਰ ਚੁਫੇਰੇ ਕੰਮ ਨਹੀਂ ਸਾਂਭੇ ਜਾਂਦੇ।
ਜੇ ਤੈਨੂੰ ਪਰੇਸ਼ਾਨੀ ਤੇ ਮੈਨੂੰ ਵੀ ਬਥੇਰੀ ਪਰੇਸ਼ਾਨੀ ਆ। ਤੇ ਮੈਨੂੰ ਤੂੰ ਇਹ ਦੱਸ ਕਿ ਪੁੱਛਿਆ ਆਇਆ ਉਹਦਾ ਫੋਨ ਫਾਨ ਮੁੰਡੇ ਦਾ ਕਿ ਨਹੀਂ? ਉਹਨੇ ਕੋਈ ਦੱਸਣਾ ਵੀ ਦਵਾਈ ਵੱਲੋਂ ਕਿ ਨਹੀਂ ਦੱਸਣਾ? ਉਹ ਵਿਚਾਰਾ ਸਵੇਰ ਦਾ ਓਦਾਂ ਹੀ ਪਿਆ ਵਾ, ਨਾ ਤੈਨੂੰ ਦਵਾਈ ਦਿੱਤੀ ਆ, ਮਾੜੇ ਜਿਹੇ ਤੂੰ ਰਸ ਖਵਾ ਦਿੱਤੇ, ਖਿਚੜੀ ਖਵਾ ਦਿੱਤੀ ਤੇ ਬਸ ਕੋਈ ਫਿਕਰ ਹੀ ਨਹੀਂ ਤੈਨੂੰ। ਆਹ ਲੈ ਫੜ ਮੇਰਾ ਫੋਨ, ਤੇ ਤੋ ਕਰਕੇ ਤੈਨੂੰ ਪੁੱਛ ਨੂੰ ਦਵਾਈ ਦਵਾਈ ਦਈਏ।
ਮੈਂ ਤਾਂ ਫੋਨ ਉਡੀਕਣ ਡਈ ਹਾਂ, ਮੈਂ ਫੋਨ ਆ ਹੀ ਜਾਵੇ ਆ ਹੀ ਜਾਵੇ, ਫੋਟੋਆਂ ਪਾਈਆਂ ਵਾਂ। ਚੱਲ ਮੈਂ ਆਪ ਹੀ ਲਾ ਕੇ ਪੁੱਛ ਲਈ।
ਨਹੀਂ ਆ ਬੇਫਿਕਰ ਹੈਗਾ, ਇਹਨਾਂ ਨੂੰ ਸਵਾਹ ਫਿਕਰ ਵਾ, ਜਿਨ੍ਹਾਂ ਨੇ ਫੋਨ ਕਰਨਾ ਤੈਨੂੰ। ਫੋਨ ਦਾ ਫੋਨ ਡੀਕਦੀ ਫਿਰਦੀ
ਆਹੋ ਕੇ ਸਾਰਾ ਫਿਕਰ ਮੈਂ ਮਣੀ ਨੂੰ ਤੇ ਤੁਹਾਨੂੰ ਹੀ ਆ ਤੇ।
ਆਹ ਤਾਂ ਹੈਗਾ ਵਾ ਕਿ ਮੇਰਾ ਤਾਂ ਪੁੱਤ ਵਾ, ਮੈਨੂੰ ਤਾਂ ਫਿਕਰ ਹੋਣਾ ਹੀ ਆ।
ਆਹੋ, ਉਹਨਾਂ ਨੂੰ ਭਲਾ ਫਿਕਰ ਵਾ ਨਾ, ਫਿਕਰ ਹੁਣ ਨਾ ਹੁੰਦਾ ਨਾ ਤੇ ਏਦਾਂ ਦਵਾਈਆਂ ਨਾ ਦੇ ਕੇ ਜਾਂਦੇ। ਇਹੋ ਤੇਰੇ ਲਾਗੇ ਵੇਖੀ ਲੱਗਣੀ ਨਹੀਂ ਡਿਆ।
ਚੁੱਕਦਾ ਹੀ ਨਹੀਂ ਹੋਣਾ, ਜਾਣ ਕੇ ਨੀ ਚੁੱਕਦਾ ਹੋਣਾ ਉਹ।
ਆਹੋ ਕੇ ਜਾਣ ਕੇ ਹੀ ਚੁੱਕਦਾ ਹੋਣਾ। ਮੰਮੀ ਨੂੰ ਲਾਉਣੀ ਆ।
ਜਾਣ ਲਈ ਬੈਲ ਚਾ ਕੁਛ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਤੇ ਮੰਮੀ, ਮੈਂ ਕਦੋਂ ਦਾ ਫੋਨ ਉਡੀਕਣ ਡਈ ਆ ਜੱਗੂ ਦਾ। ਹੈਂ, ਕੀ ਹੋ ਗਿਆ? ਕੀ ਹੋਇਆ ਵਾ?